ਯਾਰ ਹੱਦ ਹੋ ਗਈ ਹੁਣ ਤਾਂ ਸਬਰ ਦਾ ਦੇ ਬੰਦ ਟੁੱਟਦੇ ਜਾਂਦੇ ਆ ਜੇ ਹੁਣ ਵੀ ਨਾ ਪੰਜਾਬ ਜਾਗਿਆ ਹੁਣ ਵੀ ਨਾ ਉੱਠਿਆ ਤਾਂ ਫੇਰ ਇਹ ਵਾਰੀ ਸਾਰਿਆਂ ਤੇ ਆਉਣੀ ਹੈ ਇਹ ਯਾਦ ਰੱਖਿਓ 370 ਰਾਤ ਦਾ ਕਤਲ ਦੇ ਨਾਲ 11 ਧਰਾਵਾ ਹੋ ਠੋਕਤੀਆਂ ਉਸੇ ਦਿਨੀ ਤਿੰਨ ਨੂੰ ਰਾਤ ਨੂੰ ਪਰਚਾ ਦਿੱਤਾ ਇੱਕ ਪਾਸੇ ਆ ਕੇ ਡੀਜੀਪੀ ਅਰਪਿਤ ਸ਼ੁਕਲਾ ਵਰਗੇ ਏਡੀਜੀਪੀ ਜਸਕਰਨ ਸਿੰਘ ਵਰਗੇ ਏਡੀਜੀਪੀ ਗੁਰਿੰਦਰ ਢਿੱਲੋਂ ਵਰਗੇ ਡੀਆਈਜੀ ਭੁੱਲਰ ਵਰਗੇ ਲੈਕਤੀ ਸਮਝੌਤਾ ਕਰਕੇ ਜਾਂਦੇ ਆ ਬੋਲ ਕੇ ਜਾਂਦੇ ਆ ਹਜ਼ਾਰਾਂ ਦੇ ਇਕੱਠ ਚ ਵੀ 10 ਤਰੀਕ ਤੱਕ ਅਸੀਂ ਭਾਨਾ ਭਾਈ ਛੱਡ ਦੇਾਂਗੇ ਪੜਤਾਲ ਕਰਕੇ ਦੂਜੇ ਪਾਸੇ 307 ਰਾਦਾਖਤ ਲਾ ਕੇ ਦੋਨੇ ਭੈਣਾ ਭਾਨੇ ਦੀਆਂ ਭਰਾ ਛੋਟਾ ਬਾਪੂ ਪਿੰਡ ਦਾ ਸਰਪੰਚ ਪਿੰਡ ਦੇ ਪੰਚ ਹੋਰ ਜਿੰਨੇ ਨੌਜਵਾਨ ਮੁੰਡੇ ਨਾਲ ਸੀਗੇ ਕੋਈ ਵੀਡੀਓ ਬਣਾਉਣ ਵਾਲਾ ਸੀ ਕੋਈ ਸੋਸ਼ਲ ਮੀਡੀਆ ਵਾਲਾ ਸੀ ਸਾਰਿਆਂ ਨੂੰ 307 ਚ ਮੜਤਾ ਹੁਣ ਇਹ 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 ਦੇਖੋ ਵੀ ਕਿੱਧਰ ਨੂੰ ਤੁਰ ਪਿਆ ਇਹ ਇਹਦਾ ਮਤਲਬ ਤੂੰ ਸਾਰਿਆਂ ਨੂੰ ਦਬੋ ਦੇਣਾ ਚਾਹੁੰਦਾ ਸਾਰਿਆਂ ਨੂੰ ਮਾਰ ਦੇਣਾ ਚਾਹੁੰਦਾ ਹੁਣ ਆਪਾਂ ਸੁਣਦੇ ਰਹੇ ਆ ਕਿ ਕਿਵੇਂ ਇੱਥੇ ਜਕਰੀਏ ਵਰਗੇ ਕਿਵੇਂ ਮੱッセ ਰੰਗੜ ਵਰਗੇ ਕਿਵੇਂ ਅਬਦਾਲੀ ਸਾਡੀਆਂ ਬੀਬੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ ਸਾਡੇ ਸੂਰ ਮਿਸ਼ਰਾਉਂਦੇ ਵੀ ਰਹੇ ਆ ਆਪਾਂ ਬਿਆਨਤੇ ਬੁਚੜ ਦੀ ਗੱਲ ਕਰਦੇ ਆ ਉਹਨੇ ਵੀ ਸਾਡੀਆਂ ਧੀਆਂ ਭੈਣਾਂ ਦੀਆਂ ਬੇਪੱਤੀਆਂ ਠਾਣਿਆਂ ਦੇ ਵਿੱਚ ਇੱਜ਼ਤਾਂ ਲੁੱਟੀਆਂ ਨੰਗੀਆਂ ਕੀਤੀਆਂ ਹੁਣ ਉਸੇ ਰਾਏ ਆ ਗਿਆ ਹੁਣ ਦੋ ਭੈਣਾਂ ਇੱਕ ਭੈਣ ਦਾ ਵਿਚਾਰੀ ਜਿਹੜੀ ਸਕੂਲ 'ਚ ਸਰਕਾਰੀ ਟੀਚਰ ਆ ਪ੍ਰਾਇਮਰੀ ਸਕੂਲ ਦੇ ਵਿੱਚ ਮਾਸਟਰ ਹੈ ਹੈਡਮਾਸਟਰ ਆ ਉਹ ਉਸ ਦਿਨ ਉਹਦੀ ਡਿਊਟੀ ਉੱਤੇ ਹਾਜ਼ਰੀ ਪਈ ਹੋਈ ਆ ਸਕੂਲ 'ਚ ਉਹ ਕੱਟਚ ਵੀ ਨਹੀਂ ਗਈ ਕਿਸੇ 'ਚ ਚੱਕ ਕੇ ਉਹ ਤੇ ਪਰਚਾ ਦੂਜੀ ਕੁੜੀ ਘਰੇ ਆ ਭੈਣ ਉਹ ਤੇ ਹੀ ਪਰਚਾ ਬਾਪੂ ਘਰੇ ਉਹ ਤੇ ਹੀ ਪਰਚਾ ਭਰਾ ਤੇ ਹੀ ਪਰਚਾ ਸਾਡੇ ਤੇ ਕਰ ਦਿੰਦਾ ਪਰ ਇੱਥੋਂ ਤੱਕ ਤੁਸੀਂ ਆ ਜਾਓਗੇ ਇੱਥੇ ਇਸ ਪੱਧਰ ਤੱਕ ਗਿਰ ਜਾਓਗੇ ਯਾਰ ਇਸ ਇਹ ਸੋਚਿਆ ਨਹੀਂ ਸੀ ਪੰਜਾਬ ਦੇ ਲੋਕਾਂ ਨੇ ਮੈਨੂੰ ਤਾਂ ਪਹਿਲੇ ਹੀ ਪਤਾ ਸੀ ਪਰ ਤੇਰਾ ਹੁਣ ਸਾਰਾ ਚਿਹਰਾ ਸਾਹਮਣੇ ਆ ਗਿਆ ਲੋਕਾਂ ਦੇ ਜੋ ਤੂੰ ਸਾਡੇ ਨਾਲ ਕਰ ਰਿਹਾ ਪੰਜਾਬ ਦੇ ਲੋਕਾਂ ਨਾਲ ਕਰ ਰਿਹਾ ਪਰ ਇਹ ਦਿਮਾਗ ਦੇ ਵਿੱਚ ਇੱਕ ਗਲਤਫਹਿਮੀ ਕੱਢ ਦੇ ਜਨਰ ਦੇ ਸਾਨੂੰ ਮਰਵਾ ਜਾਂ ਸਾਡੇ ਤੇ ਵੀ ਐਨਐਸਏ ਲਾ ਦੇ ਸਾਨੂੰ ਵੀ ਭੇਜ ਦੇ ਕਿਤੇ ਹੋਰ ਬਾਹਰਲੇ ਸੂਬਿਆਂ ਦੇ ਜ਼ਿਲ੍ਹਿਆਂ ਸਿਰ ਦੇ ਚੱਕ ਕੇ ਬਣਾ ਕੋਈ ਨਾ ਕੋਈ ਬਹਾਨਾ ਜਿਵੇਂ ਪਹਿਲਾਂ ਫੋਰਸ ਮੰਗਾਈਆਂ ਸੀ ਮੰਗਾ ਕੇ ਸਾਨੂੰ ਵੀ ਕਰ ਖਤਮ ਜਿਵੇਂ ਮੂਸੇ ਆਲਾ ਮਰਵਾਇਆ ਤੁਸੀਂ ਸਿਕਿਉਰਿਟੀਆਂ ਲੀਕ ਕੀਤੀਆਂ ਤੇਰੇ ਬਲਤੇਜ ਪੰਨੂ ਵਰਗਿਆਂ ਨੇ ਅੱਜ ਵੀ ਤੇਰੇ ਨਾਲ ਬੈਠਦਾ ਤੇਰਾ ਮੀਡੀਆ ਸਲਾਹਕਾਰ ਹੈ ਉਹ ਪੰਜਾਬ ਦਾ ਪੁੱਤ ਤੁਸੀਂ ਮਰਵਾਇਆ ਉਹਦੇ ਜ਼ਿੰਮੇਵਾਰ ਤੁਸੀਂ ਹੈ ਸਾਡੇ ਨੌਜਵਾਨਾਂ ਨੇ ਸਿਲਾਖ ਡੇਬਰੂਗੜ ਸੱਟੇ ਉਹਨਾਂ ਦਾ ਕੇਸ ਹੀ ਨਹੀਂ ਚੱਲਣ ਦੇ ਰਹੇ ਆ ਚੱਕ ਕੇ ਪਹਾਨਾ ਸੱਟਿਆ ਜਲੀਲ ਕਰਾਇਆ ਵੀਡੀਓ ਬਣਾ ਬਣਾ ਦੇਖਦਾ ਰਿਹਾ ਨੰਗੇ ਕਰ ਕਰਕੇ ਠੰਡੇ ਪਾਣੀ ਪਾ ਪਾ ਸਰਚਾਂ ਦੇ ਬਰਫਾਂ ਦੇ ਲਟਾਲ ਲਟਾ ਕੇ ਹੁਣ ਤੂੰ ਸਾਡਾ ਉਹਦਾ ਪਰਿਵਾਰ ਤੇ ਆ ਗਿਆ ਠੀਕ ਆ ਫਿਰ ਕੱਲ ਨੂੰ ਇਹਨਾਂ ਨੂੰ ਵੀ ਆ ਕੁੜੀਆਂ ਖੜ ਗਈਆਂ ਭਾਈ ਇਸ ਤੱਕ ਇਹਨੇ ਆ ਜਾ ਭੇਜ ਆ ਦੀ ਪੁਲਿਸ ਲਜਾਓ ਚੱਕ ਕੇ ਸਾਰਿਆਂ ਨੂੰ ਜੋ ਬਿਆਨ ਤੇ ਵੋਚੜ ਦੇ ਸਮੇਂ ਹੁੰਦਾ ਸੀ ਕਰਾਉਤੀਆਂ ਪਹਾਨਾ ਨਾ ਕੰਮ ਤੇ ਇਹਦਾ ਜਵਾਬ ਅੱਥੋਂ ਪੰਜਾਬ ਦੇ ਲੋਕ ਲੈ ਲੈਣਗੇ ਇਹ ਇੰਨਾ ਤੂੰ ਜਿਹੜਾ ਦਿਮਾਗ ਦੇ ਵਿੱਚ ਇੰਨਾ ਫਤੂਰ ਆ ਨਾ ਕਿ ਮੈਂ ਆਈ ਡੰਡੇ ਦੇ ਜੋਰ ਤੇ ਦੱਪ ਲੂੰਗਾ ਇਹ ਲੋਕ ਐਨੇ ਦੱਬੇ ਨਹੀਂ ਜਾਣੇ ਤੂੰ ਬੜਾ ਕੁਝ ਬੋਲਦਾ ਰਿਹਾ ਯਾਰ ਤੈਨੂੰ ਕਿਸ ਨੇ ਕੀ ਕਿਹਾ ਸੀ ਕੈਪਟਨ ਬਾਰੇ ਸੁਖਬੀਰ ਬਾਰੇ ਹਰਸ਼ਮਿਤ ਬਾਰੇ ਕਿਹਦੇ ਬਾਰੇ ਤੂੰ ਬੋਲਿਆ ਸ਼ਰੇਆਮ ਹੀ ਬੋਲਦਾ ਰਿਹਾ ਸਟੇਜਾਂ ਦੇ ਉੱਤੇ ਕਿਕਲੀਆਂ ਸੁਣਾਉਂਦਾ ਰਿਹਾ ਮੰਦ ਬੁੱਧੀ ਕਹਿੰਦਾ ਰਿਹਾ ਕੋਈ ਡੜਾ ਨਾ ਮਾਰਦੇ ਸੁਖਬੀਰ ਮੰਦ ਬੁੱਧੀ ਹੈ ਕੈਪਟਨ ਬਾਰੇ ਤੂੰ ਬੋਲਦਾ ਰਿਹਾ ਇਹ ਪਜਾਮੀ ਦੇਖੋ ਕਿਵੇਂ ਪਾਉਂਦਾ ਹੈ ਦੀ ਦਾੜੀ ਦੇਖੋ ਕਿਵੇਂ ਹੈ ਇਹ ਰੂਸਾਂ ਨੂੰ ਲਈ ਫਿਰਦਾ ਕੀ ਕੁਛ ਨਹੀਂ ਬੋਲਿਆ ਤੂੰ ਤੈਨੂੰ ਵਾਲੇ ਲੰਮਾ ਪਾਇਆ ਤੈਨੂੰ ਸੱਟਿਆ ਜਾ ਕੇ ਜੇਲ੍ਹ ਚ ਗਲੇ ਨੇ ਤੂੰ ਕਹਿੰਦਾ ਲੋਕਾਂ ਨੂੰ ਅਸੀਂ ਬੋਲਣ ਲਾਇਆ ਅੱਜ ਬੋਲਣ ਵਾਲੇ ਲੋਕ ਬਰਦਾਸ਼ਤ ਨਹੀਂ ਰਿਹਾ ਤੂੰ ਉਹਨਾਂ ਦੇ ਧੀਆ ਪਹਣਾ ਤੱਕ ਜਾ ਪਹੁੰਚਿਆ ਯਾਰ ਉਹਨਾਂ ਦੇ ਪਰਚੇ ਦਵਾਉਣ ਲੱਗ ਗਿਆ ਸੋ ਕੋਈ ਗੱਲ ਨਹੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕੋਈ ਗੱਲ ਨਹੀਂ ਭਾਈ ਅਸੀਂ ਪਿੱਛੇ ਨਹੀਂ ਹਟਦੇ ਅਸੀਂ ਤਾਂ ਕਫਣ ਵਨ ਕੇ ਤੁਰੇ ਆ ਤੇ ਪੰਜਾਬ ਲਈ ਤੁਰੇ ਆ ਕੋਈ ਗੱਲ ਨਹੀਂ ਇਹ ਮੁਸ਼ਕਲਾਂ ਆਉਂਦੀ ਨਹੀਂ ਹੁੰਦੀਆਂ ਸੰਘਰਸ਼ਾਂ ਦੇ ਰਾਹ ਦੇ ਵਿੱਚ ਪਰਚੇ ਠਾਣੇ ਜੇਲ੍ਹਾਂ ਕੁੱਟਕਟਾਪੇ ਚੱਲਦੇ ਹੁੰਦੇ ਆ ਪਰ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਮੇਰਾ ਵੀਰ ਕੋਈ ਤੁਹਾਨੂੰ ਥਾਣੇ ਦਾ ਥਾਣੇਦਾਰ ਫੋਨ ਕਰਦਾ ਕੋਈ ਸੀਐਨ ਚਾਰਜ ਫੋਨ ਕਰਦਾ ਕੋਈ ਡੀਐਸਪੀ ਐਸਪੀ ਫੋਨ ਕਰਦਾ ਡਰਾ ਨਾ ਕਰੋ ਇਹ ਡਰਾ ਰਹੇ ਆ ਨੌਜਵਾਨੀ ਨੂੰ ਅੱਜਕੱਲ੍ਹ ਥਾਣੇ ਆ ਕੇ ਜਾਓ ਜੀ ਕੀ ਗੱਲ ਬਈ ਕੋਈ ਮੁਕੱਦਮਾ ਦਰਜ ਹੈ ਕੋਈ ਗਰੰਟੀ ਜਾਰੀ ਹੋਏ ਨੇ ਉਹੀ ਬੁਲਾ ਲੈਂਦੇ ਆ ਤੇ ਇਸ ਤਰ੍ਹਾਂ ਲਖਾ ਵੀ ਕਿੱਥੇ ਆ ਤੇ ਨਾਨਕੇ ਕਿੱਥੇ ਆ ਭੂਆ ਕਿੱਥੇ ਆ ਮਾਸੀਆਂ ਕਿੱਥੇ ਆ ਤੇਰੀ ਆਈਡੀ ਕਿਹੜੀ ਚੱਲਦੀ ਆ ਇਹ ਇੱਕ ਡਰਾਉਣ ਦਾ ਕੋਈ ਹੀ ਦਹਿਸਤ ਜਦੋਂ ਡਿਬਰੂਗੜ੍ਹ ਮੁੰਡੇ ਸਿੱਟੇ ਨਾ ਚਾਕੇ ਦਹਿਸਤ ਬਣਾਈ ਗਈ ਉਦੋਂ ਪੰਜਾਬ ਚ ਕਰਫੂ ਲਾਤਾ ਜੀ ਖੋਰ ਸਾਂ ਮਗਾ ਲੀਆਂ ਜੀ ਮੀਡੀਆ ਦੇ ਇੱਕ ਵਰਤਾਨ ਸਰ ਜਤਾ ਵੀ ਪਤਾ ਨਹੀਂ ਪੰਜਾਬ ਚ ਕੀ ਹੋਣ ਵਾਲਾ ਇਹ ਉਹੀ ਮਾਹੌਲ ਅੱਜ ਸਰ ਜਿਹੜਾ ਡਰਾ ਕੇ ਦਹਿਸਤ ਪਾ ਕੇ ਆ ਗੈਂਗਸਟਰ ਕਹਿ ਕੇ ਮਾਰਨ ਲੱਗ ਗੇ ਹੁਣ ਇਸ ਵੇਲੇ ਪੰਜਾਬ ਪੁਲਿਸ ਗੈਂਗਸਟਰ ਕਹਿ ਕੇ ਮਾਰਦੀ ਆ ਇਨ ਇਹ ਸਰਕਾਰ ਨੇ ਪੰਜਾਬ ਪੁਲਿਸ ਨੂੰ ਟਰੈਕਟਰ ਲੈ ਕੇ ਦਿੱਤੇ ਆਪਣੇ ਬੁਲਟ ਪ੍ਰੂਫ ਟਰੈਕਟਰ ਨੇ ਕੋਰ ਬੁਲਟ ਪ੍ਰੂਫ ਟਰੈਕਟਰ ਕਾਦੇ ਲਈ ਲੋੜ ਹੈ ਬਈ ਇਹ ਆਪਾ 80 90 ਸੁਣਿਆ ਵੀ ਉਦੋਂ ਨਰਮਿਆਂ ਚ ਕਮਾਦਾਂ ਚਰੀਆਂ ਚ ਬੁਲਟ ਪ੍ਰੂਫ ਟਰੈਕਟਰ ਬਾੜ ਕੇ ਮੁਕਾਬਲੇ ਕਰ ਦਿੰਦੇ ਸੀ ਹੁਣ ਇਹ ਟਰੈਕਟਰ ਕਹਿ ਕੇ ਮਾਰਨ ਲੱਗੇ ਤੇ ਬਾਰੀ ਬਈ ਸਭ ਦੀ ਲਿਆਊਗਾ ਇਹ ਬਲਦੀ ਦੇ ਬੂਥੇ ਚ ਪਾਊਗਾ ਪੰਜਾਬ ਦੀ ਜਵਾਨੀ ਨੂੰ ਸੈਟਿੰਗਾਂ ਸੂਟਿੰਗਾਂ ਕੇਂਦਰ ਨਾਲ ਕਰੀ ਬੈਠਾ ਹੈ ਤਿਆਰੀਆਂ ਫੁੱਲ ਹੋ ਚੁੱਕੀਆਂ ਨੇ ਤੁਹਾਨੂੰ ਬਖਸ਼ਾ ਕਿਸੇ ਨੂੰ ਵੀ ਨਹੀਂ ਜਾਣਾ ਕਿਸੇ ਨੂੰ ਬਦਵਾਸ਼ ਕਹਿ ਕੇ ਮਾਰ ਦੇਣਗੇ ਕਿਸੇ ਨੂੰ ਸਮੋਲਰ ਕਹਿ ਕੇ ਮਾਰ ਦੇਣਗੇ ਕਿਸੇ ਨੂੰ ਕੋਈ ਇਹ ਜਹਾ ਬਹਾਨਾ ਜਿਵੇਂ ਭਾਨੇ ਨਾਲ ਹੋ ਰਿਹਾ ਐ ਮਰਵਾ ਦੇਣਗੇ ਕਿਸੇ ਨੂੰ ਕਿਸੇ ਬਹਾਨੇ ਕਿਸੇ ਨੂੰ ਕਿਸੇ ਬ ਫੇਸ ਕਰਕੇ ਪੰਜਾਬ ਦੇ ਲੋਕੋ ਅਪੀਲ ਆ ਦੇਖੋ ਇੱਕ ਪਾਸੇ ਹੱਦ ਹੱਦ ਹੋ ਗਈ ਉਸ ਦਿਨ ਲਿਖਤੀ ਵਾਅਦੇ ਕਰਕੇ ਜਾਂਦੇ ਆ ਬੋਲ ਕੇ ਜਾਂਦੇ ਆ ਦੂਜੇ ਪਾਸੇ ਮੁਕਾਦਮੇ ਦੇ ਰਹੇ ਆ 10 ਤਰੀਕ ਦਾ ਸਮਾਂ ਲੈਂਦੇ ਆ ਉਦੋਂ ਪਹਿਲੇ ਪਰਚੇ ਪਾ ਦਿੰਦੇ ਆ ਕਿੱਥੇ ਰਹੀ ਫਿਰ ਨੇ ਦੀ ਜबान ਮੈਂ ਪੁੱਛਣਾ ਜਨਾ ਕਿੱਥੇ ਨੇ ਦੀ ਜबान ਯਾਰ ਕੋਈ ਗੱਲ ਨਹੀਂ 10 ਤਰੀਕ ਤੱਕ ਸਾਡਾ ਕੋਈ ਬਿਆਨ ਨਹੀਂ 10 ਤਰੀਕ ਤੱਕ ਸਮਾਂ ਲਿਆ ਇਹਨਾਂ ਨੇ 10 ਤੱਕ ਸਾਡਾ ਕੋਈ ਬਿਆਨ ਨਹੀਂ ਇਸ ਗੱਲ ਦੇ ਉੱਤੇ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਬਾਈ ਤੁਸੀਂ ਆਪਸ ਵਿੱਚ ਨਾ ਪਾਟੋ ਇਹ ਜਿਹੜਾ ਵਰਤਾਂਤ ਘੜ ਰਹੀ ਆ ਨਾ ਸਰਕਾਰ ਤੇ ਪੁਲਿਸ ਰਲ ਕੇ ਕਿ ਆਪਦੇ ਬੰਦਿਆਂ ਦੇ ਖਿਲਾਫ ਹੀ ਆਪਦੇ ਬੰਦਿਆਂ ਨੂੰ ਬੁਲਾ ਕੇ ਇੱਕ ਵਰਤਾਂਤ ਲੋਕਾਂ 'ਚ ਮਾਹੌਲ ਸਿਰਜ ਦਿੰਦੇ ਆ ਵੀ ਹਾਂ ਫਲਾਣਾ ਐ ਕਰ ਗਿਆ ਫਲਾਣਾ ਵੇਖ ਗਿਆ ਫਲਾਣਾ ਕਿਵੇਂ ਪਹੁੰਚ ਗਿਆ ਫਲਾਣਾ ਘਰੇ ਨਜ਼ਰਬੰਦ ਹੋ ਗਿਆ ਇਹ ਆਪਸ ਵਿੱਚ ਲੋਕਾਂ ਨੂੰ ਪਾੜਨ ਦੀਆਂ ਨੀਤੀਆਂ ਨੇ ਇਹ ਅਸ ਵੇਲੇ ਵੀ ਖੇਡੀਆਂ ਜਾ ਰਹੀਆਂ ਨੇ ਪਰਿਵਾਰ ਨੂੰ ਅੱਡ ਮਿਲਣ ਦੀ ਕੋਸ਼ਿਸ਼ ਕਰਦੇ ਆ ਜਿਵੇਂ ਕੱਲ ਪਰਿਵਾਰ ਨੂੰ ਬੁਲਾਇਆ ਡੀਏਜੀ ਭੁੱਲਰ ਨੇ ਪਟਿਆਲੇ ਤੁਸੀਂ ਜੀ ਵਕਾਲਤਨਾਮਾ ਦੇ ਦਿਓ ਜੀ ਜ਼ਮਾਨਤ ਲਵਾ ਲਓ ਕਿਉਂ ਭਈ ਤੁਸੀਂ ਤੈਨੂੰ ਕੀ ਵਾਦਾ ਕਰਕੇ ਗਏ ਆ ਕੀ ਗੱਲਬਾਤ ਹੋਈਆ ਕੀ ਸਹਿਮਤੀ ਹੋਈਆ ਕੀ ਸਮਝੌਤਾ ਹੋਇਆ ਕੀ ਲਿਖਤ ਹੋਈਆ ਜਾਣੀ ਵੀ ਕਿਸੇ ਤਰੀਕੇ ਨਾਲ ਲੋਕਾਂ ਨੂੰ ਹੌਲੀ-ਹੌਲੀ ਪਾੜ ਲਓ ਇਹਨਾਂ ਨੂੰ ਮੇਰੇ ਵਰਗੇ ਨੂੰ ਫੋਨ ਕਰਨਗੇ ਅੱਡ ਕਹਿਣਗੇ ਕੋਈ ਹੋਰ ਧਰ ਨੂੰ ਕਹਿਣਗੇ ਉਹਨੂੰ ਅੱਡ ਫੋਨ ਕਰਦੇ ਆ ਅੱਡੋ-ਅੱਡੀ ਇਹ ਕਿਸੇ ਤਰੀਕੇ ਨਾਲ ਵੀ ਜਿਹੜੀ ਕਮਜ਼ੋਰ ਕੜੀ ਐ ਉਹ ਛੇ ਇਹਨਾਂ ਨੇ ਸੱਟ ਮਾਰਨੀ ਐ ਤੇ ਲੋਕਾਂ ਨੂੰ ਆਪਸ ਵਿੱਚ ਦੁਫਾੜ ਕਰ ਦੇਣਾ ਦੁਫਾੜਨਾ ਹੋਇਓ ਬਈ 10 ਤੱਕ ਢੀਕਦਿਆਂ 10 ਤੱਕ ਦਾ ਸਮਾਂ ਨਹੀਂ ਕੋਈ ਇਹ ਕਾਰਵਾਈ ਕਰਦੇ ਸਾਨੂੰ ਅਸੀਂ ਤਿਆਰ ਆ ਮੈਂ ਹੋਰ ਅਪੀਲ ਕਰਦੇ ਆ ਇੱਥੇ ਜੇ ਸਾਨੂੰ ਚੱਕ ਕੇ ਸਿੱਟਦੇ ਐ ਇਹ ਫਡੋਰ ਪੰਜਾਬ ਦੇ ਲੋਕੋ ਤੁਹਾਡੇ ਹੱਥ ਆ। ਤੁਸੀਂ ਕੀ ਕਰਨਾ? ਜਿਹੜਾ ਘਰਾਂ 'ਚ ਬਹਿਣਾ ਤਾਂ ਬੈਠੇ ਰਹੋ। ਪਹਿਲਾਂ ਵੀ ਆਪਾਂ ਡਰ ਕੇ ਬਹਿ ਗਏ। ਜੇ ਉਹਦੀਆਂ ਆਪਾਂ ਡਰਦਾ ਕਦੇ ਮਾਹੌਲ ਜਿਹੜਾ ਸਿਰਜਿਆ ਸੀ ਉਹਨਾਂ ਨੂੰ ਤੋੜਿਆ ਹੁੰਦਾ ਨਾ ਡਰਦਾ ਘੇਰਾ ਤੇ ਆਹ ਦਿਨ ਆਉਣੇ ਨਹੀਂ ਸੀ। ਆਪਾਂ ਮੂਸੇ ਵਾਲੇ ਵੇਲੇ ਵੀ ਘਰੇ ਬੈਠੇ ਰਹੇ। ਉਹਦੇ ਵੀ ਮੈਂ ਪਟਿਆ ਸੀ ਜਿੱਦੋਂ ਦੇ লাশ ਘਰੇ ਪਈ ਸੀ। ਵੀ ਸੜਕਾਂ ਤੇ ਆਓ ਬਾਹਰ ਨਿਕਲੋ। ਉਹਦੇ ਰਾਜਨੀਤੀ ਹੋ ਗਈ ਉਹਨਾਂ ਸਨਸਕਾਰ ਕਰਾ ਦਿੱਤਾ ਗਿਆ। ਮੈਂ ਉਹਦੇ ਵੀ ਕਿਹਾ ਸੀ ਕਿ ਆਮ ਕਤਲ ਨਹੀਂ ਆ। ਇਹ ਕਿਰਾਇਆ ਗਿਆ ਸਟੇਟ ਦਾ ਕਤਲ ਆ। ਮੈਂ ਇਹੀ ਗੱਲ ਉਦੋਂ ਜਦੋਂ ਐਨਐਸਏ ਲੱਗੀ ਨੌਜਵਾਨ ਉਦੋਂ ਪਟਿਆ ਸੀ ਕੱਠ ਵੀ ਕੀਤੀ ਹਜ਼ਰਤਨ ਗੁਰਦੁਆਰੇ ਬੋਲਿਆ ਵੀ ਮੈਂ 19 ਤਰੀਕ ਨੂੰ 19 ਮਾਰਚ ਨੂੰ ਮੁਸੱਲ ਦੀ ਵਰਸੀ ਦੇ ਉੱਤੇ ਵੀ ਪੰਜਾਬ ਦੇ ਲੋਕੋ ਘਰੋਂ ਬਾਹਰ ਨਿਕਲੋ ਘਰੇ ਬੈਠਣ ਦਾ ਵੇਲਾ ਨਹੀਂ ਪਰ ਆਪਾਂ ਉਦੋਂ ਵੀ ਕੁੰਡੇ ਲਾ ਲੇ ਬਾਈ ਜੀ ਕਦੇ ਬੋਲੇ ਹੁੰਦੇ ਨਾ ਅੱਜ ਆ ਨੌਬਤਾਂ ਆਉਣੀਆਂ ਨਹੀਂ ਸੀ ਇਹਨਾਂ ਨੂੰ ਮੂੰਹ ਪੈ ਗਿਆ ਸਭ ਇਹ ਚਾਹੁੰਦੇ ਇੱਥੇ ਕਿਹੜਾ ਬੋਲ ਦਾ ਦੱਬ ਦਿਓ ਜਿੱਦ ਮਰਜ਼ੀ ਪਰਚਾ ਦੇ ਦਿਓ ਕਿਸੇ ਕੁੜੀ ਤੇ ਦੇ ਦਿਓ ਮੁੰਡੇ ਦੇ ਦੇ ਦਿਓ ਜੋ ਮਰਜ਼ੀ ਨਾਲੇ ਪਰਚਾ ਦੇ ਰੋ ਯਾਰ ਕੁੜੀ ਸਕੂਲ ਚ ਹਾਜ਼ਰੀ ਉੱਥੇ ਪਰਚਾ 307 ਦਾ ਰਾਦਾ ਕਤਲ ਦਾ ਸ਼ਰਮ ਕਰੋ ਮਾੜੀ ਮੁੱਟੀ ਯਾਰ ਆ ਲਿਖਣ ਵਾਲੇ ਵੀ ਸ਼ਰਮ ਕਰ ਲਿਆ ਕਰੋ ਫੋਕੀ ਬੱਲੇ ਬੱਲੇ ਕਰਾਉਣ ਦੇ ਮਾਰੇ ਅਫਸਰਾਂ ਤੋਂ ਤੇ ਤਾਂ ਸਰਕਾਰਾਂ ਤੋਂ ਥਾਪੀਆਂ ਲੈਣ ਦੇ ਮਾਰੇ ਚੱਕ ਕੇ ਖੜੀ ਦੇ ਮਰਜ਼ੀ ਚਾਰ ਲਿਖ ਦੋਗੇ ਯਾਰ ਬੰਦਾ ਯਾਰ ਮੈਨੂੰ ਇਹ ਦੱਸੋ ਬਈ ਬੰਦਾ ਇਨਸਾਫ ਲੈਣ ਲਈ ਕਿੱਥੇ ਜਾਊਗਾ ਇਨਸਾਫ ਤਾਂ ਪਰ ਜਾ ਰਾਜੇ ਕੋਲ ਲੈਣ ਜਾਂਦੀ ਹੈ ਤੇ ਰਾਜਾ ਤੁਹਾਡਾ ਬੇਈਮਾਨ ਹੋਇਆ ਪਿਆ ਰਾਇਆ ਤੁਹਾਡਾ ਇੰਨਾ ਹਲਕ ਚੁੱਕਿਆ ਤੇ ਐਨਾ ਹੰਕਾਰ ਚੁੱਕਿਆ ਤੁਹਾਡਾ ਰਾਜਾ ਉਹ ਚਾਹੁੰਦਾ ਤੁਸੀਂ ਬੋਲ ਕੇ ਦਿਖਾਓ ਤੁਹਾਡਾ ਪਰਿਵਾਰ ਵੀ ਰਗੜੂ ਕੁੜੀਆਂ ਵੀ ਵਿਚੀ ਰਗੜੂ ਉਹਨਾਂ ਦੇ ਵੀ ਪਰਚਾ ਦੂੰ ਤੇ ਮੈਂ ਇਨਸਾਫ ਲੈਣ ਕਿੱਥੇ ਜਾਊ ਤੇ ਫਿਰ ਇਹੋ ਜਿਹੇ ਹਾਲਾਤ ਬਣਦੇ ਹਨ ਫਿਰ ਬਗਾਵਤ ਉੱਠਦੀ ਹੁੰਦੀ ਆ ਤੇ ਬਾਗੀ ਖੂਨ ਹੈ ਪੰਜਾਬ ਦੀਆਂ ਰਗਾਂ 'ਚ ਆ ਭਾਂਸਿਆ ਇਹ ਨਾਂ ਝੋਕ ਅੱਗ ਦੀ ਪੱਠੀ 'ਚ ਨਾਂ ਝੋਕ ਪੰਜਾਬ ਦੀ ਜਵਾਨੀ ਨਾ ਲਾਂਬੂਲਾ ਪੰਜਾਬ ਨੂੰ ਜੇ ਕੋਈ ਨੁਕਸਾਨ ਹੁੰਦਾ ਪੰਜਾਬ ਦੀ ਜਵਾਨੀ ਦਾ ਉਹਦਾ ਜ਼ਿੰਮੇਵਾਰ ਸਿੱਧੇ ਰੂਪ 'ਚ ਤੂੰ ਆ ਤੂੰ ਇਹ ਮਾਹੌਲ ਸਿਰਜ ਰਿਹਾਂ ਸੈਂਟਰ ਨਾਲ ਜਾਣਬੁੱਝ ਕੇ ਮਿਲ ਕੇ ਮਾਹੌਲ ਸਿਰਜ ਰਹੇ ਆ ਵੀ ਆਪੇ ਲੋਕਾਂ ਨੂੰ ਅਖਸਾਰ ਰਿਆਂ ਭੜਕਾ ਰਿਆਂ ਉੱਠਣਗੇ ਤੇ ਫਿਰ ਅਸੀਂ ਗੋਲੀਆਂ ਮਾਰ ਕੇ ਮਾਰਾਂਗੇ ਇਹ ਮਾਹੌਲ ਤੂੰ ਬਣਾ ਰਿਹਾ ਇਹ ਪੰਜਾਬ ਦੇ ਲੋਕੋ ਸਮਝ ਜਿਓ ਏ ਇਹ ਤਿਆਰੀਆਂ ਕਰ ਚੁੱਕੇ ਨੇ ਇਕੱਠੇ ਹੋ ਜਾਓ ਮੇਰਾ ਵੀਰ ਛੱਡ ਦਿਓ ਬਾਈ ਵਖਰੇਵੇਂ ਆ ਸਾਡੀ ਵਾਰੀ ਆ ਪਹਿਲਾਂ ਕਿਸੇ ਹੋਰ ਦੀ ਵਾਰੀ ਸੀ ਕੱਲ ਨੂੰ ਤੁਹਾਡੀ ਵਾਰੀ ਆ ਇਹ ਰਾਜਨੀਤਿਕੀਆਂ ਪਿੱਛੇ ਰਹਿ ਗਈਆਂ ਸਿਆਸਤਾਂ ਛੱਡ ਦਿਓ ਇਹ ਜਿਸ ਤਰੀਕੇ ਨਾਲ ਪਾਇਗਾ ਸਭ ਨੂੰ ਰਗੜੂਗਾ ਇਹ ਨੀਤੀ ਉਹ ਤਰ ਤੋਦੇ ਤਰ ਪਿਆ ਹੈ